ਕਾਤ ਨਹੀਂ ਇਹ ਸਾਧ ਸੰਗਤ ਜੀ ਕਿ ਮੈਂ ਅੱਜ ਉਹਨੇ ਮਹਾ ਸੁਖਰੇ ਬੰਨ ਮੈਨਾ ਚ ਗੁਰ ਗੋਬਿੰਦ ਸਿੰਘ ਜੀ ਨਾਲ ਅੱਗੇ ਪਰ ਮੈਂ ਇੱਕ ਗੱਲ ਜਰੂਰ ਕਹਿ ਰਾਇਆ ਬੋਲਦਾ ਬੁਲੰਦ ਮਹਾਰਾਜ ਮਾਤਰਾ ਦੇ ਉਪਰ ਬਤਨ ਕਰਾਂ ਮੈਂ ਮਾਵਾ ਧੀਆਂ ਨੂੰ ਇੱਕ ਗੱਲ ਕਹਿਣਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਚੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾਣਾ ਪੰਥ ਦੀ ਸੇਵਾ ਕਰੀਏ ਇਹ ਮਾੜਾ ਇਹ ਕਹਿੰਦੇ ਪੁੱਖ ਕਿੱਥੋਂ ਲਿਆਵਾ ਜਿਹਦੇ ਵਿੱਚ ਟੋਟਾ ਚਲੂ ਵਾਹਿਗੁਰੂ ਮਾਤਰ ਨਾਲ ਮੇਰੀ ਕਹਿੰਦੇ ਮੇਰੇ ਪਿਤਾ ਜੀ ਨੂੰ ਕਰੇ ਬੜੇ ਪਰ ਕਰਨਾ ਜ਼ਰੂਰ ਕਿਹਾ ਕਰਨ ਵਕਤ ਐਨਾ ਮਾੜਾ ਤੇ ਐਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਫੋਨ ਸਿੱਖਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪਸ ਤੁਹਾਡੀ ਪੁੱਖ ਤੋਂ ਜਨਮ ਜਮਣੇ ਬਦਲ ਦੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਡਾਕੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਣ ਵਾਲੇ ਵਕਤ ਨੂੰ ਸੰਭਾਲੋ ਮੈਂ ਇੱਕ ਛੋਟੀ ਜੀ ਗੱਲ ਕਰਨਾ ਚਾਹੁੰਨਾ ਸਤ ਗੁਰਵੈਰ ਸਿੰਘ ਭਿੰਡਰਾ ਵਾਲਾ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਤਾਂ ਤੇ ਇਹ ਦੱਸੋ ਕਿ ਤੁਹਾਡੇ ਕੋਲ ਸ਼ਿਸ਼ਟਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਟਰ ਤਾਂ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਬਜ਼ੁਰਗ ਨੇ ਤੇ ਮੈਂ ਆਂ ਉਹ ਕਹਿੰਦੇ ਫਿਰ ਔਰ ਬਣਾ ਸਮਾ ਬੜਾ ਭਿਆਨਕ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ ਜੀ 84 ਜੋ ਹੋ ਗਿਆ ਦੋਸਤ ਇਸ ਕਰਕੇ ਮੇਰੀ ਵੀ ਰੰਤ ਸਿੰਘ ਜੀ ਰੰਤ ਸਿੰਘ ਜੀ ਰੰਤੋ ਰਾਜ ਵਿੱਚ ਗੁਰੂ ਘਰ ਦਾ ਸਨੇਹਾ ਦੇ ਨਾ ਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿੱਖਦੇ ਆ ਇਸ ਕਰਕੇ ਮੈਂ ਤੇ ਜੂਰ ਚੱਲ ਕੇ ਆਇਆ ਪਰ ਤੁਮੇ ਕਰ ਕਹਿਣਾ ਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਦ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆ ਨੂੰ ਸਾਰੇ ਸਿੰਘ ਕੌਮ ਨੂੰ ਕਹਿਣਾ ਕਿ ਬਾੜੀ ਪੜਿਆ ਕਰੋ ਮਤਰਾ ਕਿ ਜਪਿਆ ਕਰੋ ਇਹੀ ਕੰਮ ਆਉਣੀ ਹੈ ਤੇ ਇਹੀ ਵਿਦਿਆ ਤੁਹਾਨੂੰ ਬਚਾ ਕੇ ਰੱਖੇਗੀ ਦੁਨੀਆ ਦੇ ਕੋਈ ਚੀਜ਼ ਤੁਹਾਨੂੰ ਬਚਾ ਨਹੀਂ ਸਕਦੀ ਸਾਥ ਰਿਆ ਰਾਲਾ ਬੋਲੇ ਕਾ ਤਨੀ ਇਹ ਸਾਸ ਰੰਜੀਤ ਜੀ ਕਿ ਮੈਂ ਜਿਹਨੇ ਮਹਾ ਸੁਖਰੇ ਬਨੁਇਨਾ ਚੋ ਗੋਬਿੰਦ ਸਿੰਘ ਜੀ ਮਹਾਰਾਜ ਤੇ ਪਰ ਮੈਕਨਿਕ ਦਾ ਜਰੂਰ ਕਹਿ ਰਾਇਆ ਬੋਲ ਦਾ ਬੁਲੰਸ ਮਹਾਰਾਜ ਮਾਤਰਾ ਦੇ ਉਪਰ ਬਤਨ ਕਰਾ ਮੈਂ ਮਾਵਾ ਧੀਆਂ ਨੂੰ ਤਾਂ ਕਹਿਣਾ ਚਾਹਣਾ ਕਿ ਸੱਚੇ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਪੁੱਛਦੇ ਹੈ ਜੀਤ ਸਿੰਘ ਖੜੇ ਨੇ ਕਿ ਸਾਨੂੰ ਬਾਬਾ ਦੀ ਜਨਮ ਦਿਓ ਅਸੀਂ ਵੀ ਜਾ ਕੇ ਪੰਥ ਦੀ ਸੇਵਾ ਕਰੀਏ ਇਹ ਮਾੜਾ ਕਹਿੰਦੇ ਫੁੱਕ ਕਿੱਥੋਂ ਲਿਆਵਾ ਜਿਹਦੇ ਕਿੱਥੋਂ ਦਾ ਚਲੂ ਮਾਫ਼ ਕਰਨਾ ਮੇਰੀ ਕਰ ਕਹਿੰਦੇ ਮੇਰੇ ਪਿਤਾ ਜੀ ਜਿਹੜੇ ਬਦਲ ਪਰ ਕਰਨਾ ਜ਼ਰੂਰ ਕਿਹਾ ਚੰਨ ਵਕਤ ਇਨਾ ਮਾੜਾ ਤੇ ਇਨਾ ਭਿਆਨਕ ਆ ਰਿਹਾ ਅੱਜ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਬੋਲ ਸਿੱਖਰ ਵਿਦਿਆ ਬਾਣੀ ਵਿਦਿਆ ਆਪਣੇ ਬੱਚਿਆਂ ਨੂੰ ਮਾਤਾ ਵਾਪ ਥੋੜੀਆ ਕੁਖ ਤੋਂ ਜਨਮ ਜਨਮ ਨੇ ਬਦਲ ਦੇ ਇਸ ਕਰਕੇ ਤੁਹਾਨੂੰ ਬੇਨਤੀ ਹੈ ਸਾਰਿਆਂ ਨੂੰ ਹੱਥ ਜੋੜ ਕੇ ਮੇਰੀ ਡਿਊਟੀ ਲੱਗੀ ਮੈਂ ਗੁਰੂ ਘਰ ਦੇ ਇੱਕ ਦਾਦੀਆਂ ਕਿ ਆਪਣਾ ਆਪ ਸੰਭਾਲ ਕੇ ਸਿੱਖੀ ਦੇ ਨਾਲ ਜੁੜ ਕੇ ਔਰ ਵਾਲੇ ਬਖਤ ਨੂੰ ਸੰਭਾਲੋ ਮੈਂ ਇੱਕ ਛੋਟੀ ਜੀ ਗੱਲ ਕਰਨਾ ਚਾਹਣਾ ਸਤ ਜਗਨੈਨ ਸਿੰਘ ਪਿੰਡਰਾ ਉਹਨਾਂ ਕੋਲ ਇੱਕ ਪਰਿਵਾਰ ਆਇਆ ਸੀ ਤੇ ਉਹਨਾਂ ਨੇ ਇੱਕ ਗੱਲ ਕਹੀ ਸੀ ਉਹ ਕਹਿੰਦੇ ਮਹਾਰਾਜ ਕੀ ਹੁਕਮ ਹੈ ਕਹਿੰਦੇ ਇਹ ਦੱਸੋ ਵੀ ਤੁਹਾਡੇ ਕੋ ਸ਼ਿਸ਼ਤਰ ਕਿੰਨੇ ਉਹ ਕਹਿੰਦੇ ਮਹਾਰਾਜ ਸ਼ਿਸ਼ਤਰ ਤੇ ਸਾਡੇ ਕੋਈ ਵੀ ਨਹੀਂ ਸਤ ਜੀ ਅਸੀਂ ਘਰ ਦੇ ਸਾਡੀਆਂ ਤਿੰਨ ਮਾਤਾਵਾਂ ਨੇ ਭੈਣਾਂ ਨੇ ਤੇ ਸਾਡੇ ਵਜੂਦ ਨੇ ਤੇ ਮੈਂ ਆ ਉਹ ਕਹਿੰਦੇ ਕੋਲ ਬਣਾ ਸਮਾ ਬੜਾ ਭਿਆਨਕ ਲੱਗ ਜੇ ਸ਼ਸਤਰ ਆਪਣੇ ਕੋਲ ਰੱਖੋ ਸ਼ਸਤਰ ਵਿਦਿਆ ਤੇ ਬਾੜੀ ਵਿਦਿਆ ਤੇ ਬੱਚਿਆਂ ਨੂੰ 84 ਜੋ ਹੈ ਦੋ ਸਾਰੇ ਇਸ ਨਾਲ ਜਿਹੜੀ ਮੇਰੀ ਵੀ ਰਾਮਦਾਸ ਵਿੱਚ ਗੁਰੂ ਕਰਦਾ ਸਨੇਹਾ ਦੇ ਨਾਇਆ ਬਾਬਾ ਜੀ ਦੇ ਚਰਨ ਛੋਹਨੇ ਸੀ ਇਹਨਾਂ ਚ ਮੈਨੂੰ ਦਸਨੇ ਪਾਸਾ ਦਿੱਖਦੇ ਇਸ ਕਰਕੇ ਮੈਂ ਵੀ ਜੂਰ ਚੱਲ ਕੇ ਆਇਆ ਪਰ ਥੋਨੇ ਦਰ ਕੇ ਆਇਆ ਕਿ ਆਪਣੇ ਆਪ ਨੂੰ ਸੰਭਾਲੋ ਜਿਹੜੀਆਂ ਮਾਵਦ ਗਰਭ ਵਿੱਚ ਬੱਚੇ ਨੇ ਛੋਟੇ ਬੱਚੇ ਨੇ ਔਰ ਮੈਂ ਬਾਪੂਆਂ ਨੂੰ ਸਾਡੇ ਸਿੰਘ ਕੌਮ ਨੂੰ ਕਹਿੰਨਾ ਕਿ ਬਾੜੀ ਪੜਿਆ ਕਰੋ ਬਦੋੜੇ ਕਿ ਜਪਿਆ ਕਰੋ ਇਹੀ ਕੰਮ ਆਉਣੀਆਂ ਤੇ ਇਹੀ ਬੱਚਿਆ ਤੁਹਾਨੂੰ ਬਚਾ ਕੇ ਰੱਖੇਗੀ ਦੁਨੀਆ ਦੇ ਕੋਈ ਚੀਜ਼ ਨੂੰ ਬਚਾ ਨਹੀਂ ਸਕਦੀ ਸਾਤ ਸ੍ਰੀ ਅਕਾਲ ਬੋਲੇ ਸੋ